ਫਿਰ ਮੈਂ ਕਿਉਂ ਕਰਾਂ ਕੰਮ?
ਸੇਵਕ, ਕਹਿਣ ਨਹੀਂ, ਇੰਨੀ ਪੜ੍ਹਾਈ ਕਰਕੇ ਮੈਂ ਘਰ ਦੇ ਭਾਂਡਿਆਂ ਜੋਗੀ ਰਹਿ ਗਈ ਬਸ। ਮੈਂ ਕੁਛ ਵੀ ਨਹੀਂ ਕਿਹਾ, ਸਕੂਲ ਦੀ ਟੀਚਰ ਲੱਗਣਾ, ਯਾਨੀ ਕਿ ਮੈਂ 4 ਵਜੇ ਤੱਕ ਘਰ ਆ ਜਾਣਾ, ਅੰਸ਼ ਤੇ 6 ਵਜੇ ਆਉਂਦਾ ਹੈ। ਸਿਰਫ ਇਹ ਵੈ ਕਿ ਚੱਲ ਕਿਸੇ ਵੇਲੇ ਬੰਦਾ ਛੁੱਟੀ ਬੱਚਾ ਕਰਦਾ ਤੇ ਧਿਆਨ ਦੇ ਲੈਣਾ, ਉਂਝ ਤੇ ਮੈਂ ਹੀ ਵੇਖਣਾ ਹੈਗਾ ਵੈ, ਪਰ ਮੰਮੀ ਨੂੰ ਤਾਂ ਵੀ ਨਹੀਂ ਮਨਜ਼ੂਰ। ਬਸ ਮੁੱਕਦੀ ਗੱਲ ਤੇ ਇਹ ਵੈ ਸੇਵਕ, ਇਹ ਸਹੁਰੇ ਆ ਨਾ ਜਿਹੜੇ, ਵਿਆਹ ਤੋਂ ਪਹਿਲਾਂ ਵਾਅਦੇ ਬੜੇ ਕਰਦੇ ਨੇ, ਅਸੀਂ ਤੁਹਾਡੀ ਧੀ ਲਈ ਨਾ ਇਹ ਕਰਾਂਗੇ, ਅਸੀਂ ਤੁਹਾਡੀ ਧੀ ਲਈ ਏਦਾਂ ਕਰਾਂਗੇ, ਪਰ ਉਹ ਗੱਲ ਕਦੀ ਨਹੀਂ ਪੁਗਾਉਂਦੇ। ਪਰ ਜੇ ਕਿਤੇ ਕੁੜੀ ਵਾਲੇ ਕਹਿ ਦੇਣ ਨਾ, ਅਸੀਂ ਬਸ ਕੁੜੀ ਸੁਖੀ ਵੇਖਾਂਗੇ ਤੇ ਮੁੰਡੇ ਲਈ ਇਹ ਕਰਾਂਗੇ, ਤੇ ਉਸ ਗੱਲ ਨੂੰ ਖਿੱਚ ਕੇ ਬਹਿ ਜਾਣਗੇ ਕਿ ਤੁਸੀਂ ਕਿਹਾ ਸੀ ਆਪਣੇ ਜਵਾਈ ਲਈ, ਹੁਣ ਤੁਸੀਂ ਮੁੱਕਰਨ ਡਏ ਹੋ ਭੈਣ ਜੀ।
ਮੁੱਕਰਨ ਦੇ ਆ।
ਤੇ ਜਿਹੜੇ ਇਹ ਮੁੱਕਰਦੇ ਨੇ ਸਹੁਰੇ, ਇਹ ਕਿਹੜੇ ਲੇਖੇ ਜਾਣਗੇ?
ਇਹਨਾਂ ਦਾ ਤਾਂ ਕੋਈ ਨਾਂ ਹੀ ਨਹੀਂ ਹੁੰਦਾ।
ਮਹਾਰਾਜ ਪਤਾ ਨਹੀਂ ਕਿੱਥੇ ਸੋ ਗਿਆ ਸੀ ਜਦੋਂ ਧੀਆਂ ਦੇ ਕਰਮ ਲਿਖਦਾ ਸੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਚੱਲ ਸੇਵਕ, ਕੋਈ ਗੱਲ ਨਹੀਂ, ਜੇ ਇਦਾਂ ਹੀ ਹੈ ਤੇ ਇਦਾਂ ਹੀ ਸਹੀ, ਤੇਰੇ ਭਾਜੀ ਰਾਜੀ ਨੇ, ਤੂੰ ਰਾਜੀ ਨੇ, ਚੱਲ ਮੈਂ ਘਰ ਸਾਂਭ ਲਾਂਗੀ। ਮੇਰੇ ਸੁਪਨੇ ਟੁੱਟਦੇ ਉਹ ਟੁੱਟ ਜਾਣ, ਪਰ ਰੀਆ ਦੇ ਸੁਪਨੇ ਨਾ ਟੁੱਟਣ ਦੇਈਂ।
ਮੇਰੀ ਗੱਲ ਸੁਣੋ ਭਾਬੀ, ਜਿੱਥੇ ਚਾਰ ਜੀ ਮੰਨਣ ਡਿਆ, ਇੱਕ ਨਹੀਂ ਮੰਨਣ ਡਿਆ ਨਾ ਕੋਈ।